Thank you very much Jagdish ji. ਅਹ ਸਭ ਤੋਂ ਪਹਿਲਾਂ ਪ੍ਰਬੰਧਕਾਂ ਦਾ ਬਹੁਤ ਸ਼ੁਕਰੀਆ ਕਿ ਮੈਨੂੰ ਸ਼ਾਮਲ ਕੀਤਾ ਇੱਥੇ। ਅਹ ਮੈਂ ਅਹ ਇਹਨਾਂ ਅਹ ਪਾਲ ਅਗਨਵੀ ਜੀ, ਜਗਦੀਪ ਸਿੱਧੂ ਖਾਸ ਤੌਰ ਤੇ। ਮੈਂ ਵੈਸੇ ਪ੍ਰਧਾਨਗੀ ਮੰਡਲ 'ਚ ਹੈ ਨਹੀਂ ਸੀ, ਮੈਂ ਫੋਨ ਕਰਕੇ ਕਿਹਾ ਕਿ ਮੈਨੂੰ ਵੀ ਬੁਲਾ ਲਓ। ਜਦੋਂ ਹਾਂ, ਮੈਂ ਕਿਹਾ ਮੇਰਾ ਨਾਮ ਕਿਉਂ ਨਹੀਂ ਲਿਆ? ਮੈਂ ਦੇਖਿਆ ਡਾਇਰੀ, ਮੈਂ ਕਿਹਾ ਸ਼ਨੀਵਾਰ ਨੂੰ ਮੈਂ ਐਤਕੀ ਫ੍ਰੀ ਆ। ਕਾਰਨ ਇਹਦਾ ਇਹ ਸੀ ਕਿ ਕੋਈ ਕਿਤਾਬਾਂ ਮੇਰੇ ਕੋਲ ਤੀਹ, ਪੈਂਤੀ, ਚਾਲੀ ਵਾਰਤਕ ਦੀਆਂ ਆਈਆਂ ਸੀ, ਉਹਦੇ ਚੂੰਢੀਆਂ ਵੀ ਸੀ। ਮੈਂ ਕਾਰਡ ਪੜ੍ਹਿਆ, ਮੈਂ ਕਿਹਾ ਇਹ ਤਾਂ ਉਹੀ ਕਿਤਾਬ ਇੱਥੇ ਵੀ ਹੈ। ਸੋ ਦੂਜੀ ਪ੍ਰਧਾਨਗੀ ਮੰਡਲ ਸਾਰੇ ਦੋਸਤੀ ਨੇ, ਅਹ ਜਸਵੰਤ ਜ਼ਫਰ ਜੀ ਡਾਇਰੈਕਟਰ, ਮੇਰੇ ਗੁਰੂ ਜੀ ਡਾਕਟਰ ਸਤੀਸ਼ ਵਰਮਾ ਜੀ, ਸੁਖਰਾਜ ਸਿੰਘ ਜੀ ਫਾਰਮਰ ਡੀਜੀਪੀ ਮੱਧ ਪ੍ਰਦੇਸ਼, ਸਵਰਨਜੀਤ ਸਵੀ ਜੀ ਚੇਅਰਮੈਨ ਸਾਡੇ, ਰਜਿੰਦਰਪਾਲ ਬਰਾੜ ਤੇ ਖੁਦ ਸੰਜੀਵਨ ਜੀ। ਬਹੁਤ ਹੀ ਮਤਲਬ ਖਾਸ ਸ਼ਖਸੀਅਤਾਂ ਇੱਥੇ ਬੈਠੀਆਂ ਨੇ, ਚਾਹੇ ਉਹ ਪੱਤਰਕਾਰ ਨੇ, ਕਵੀ ਨੇ, ਖਾਸ ਤੌਰ ਤੇ ਸਾਡੇ ਜਿਹੜੇ ਔਰਤ ਸਾਹਿਤਕਾਰ, ਉਹ ਸਾਰੇ ਹੀ ਨਾਮਵਰ ਨੇ। ਮਤਲਬ ਜਿਨ੍ਹਾਂ ਨੂੰ ਮੈਂ ਜਾਣਦਾ ਤਕਰੀਬਨ ਪੰਜ ਸੱਤਾਂ ਨੂੰ ਛੱਡ ਕੇ ਸਾਰੇ ਲਿਖਦੇ, ਭੁਪਿੰਦਰ ਮੱਲਕ ਜੀ, ਜੰਗ ਬਹਾਦਰ ਗੋਇਲ ਜੀ ਤੇ ਗੁਰਦੇਵ ਚੌਹਾਨ ਜੀ। ਮਤਲਬ ਮੈਡਮ ਚਰਨਜੀਤ ਤੋਂ ਪਹਿਲਾਂ ਤੱਕ ਤਾਂ ਮਾਹੌਲ ਠੀਕ ਸੀ ਮੇਰੇ ਲਈ, ਮੇਰੇ ਲਈ। ਫਿਰ ਕਾਰਨ ਇਹ ਹੈ ਕਿ ਪਿਛਲੇ ਪੰਜ ਛੇ ਸਾਲਾਂ 'ਚ ਮੈਂ ਵਾਰਤਕ ਬਹੁਤ ਪੜ੍ਹੀ ਆ। ਮੈਨੂੰ ਉਹ ਕਵਿਤਾ ਕਵਿਤਾ ਕਹੀ ਜਾਂਦੇ ਆ, ਮੈਂ ਉਹ ਨਾਂ ਨਹੀਂ ਗਿਣਾਉਂਦਾ, ਜਾਣੀ ਅਮਰਜੀਤ ਚੰਦਨ ਤੋਂ ਲੈ ਕੇ ਸੰਜੀਵਨ ਤੱਕ ਮੇਰਾ ਨਹੀਂ ਖਿਆਲ ਕੋਈ ਵਾਰਤਕ ਜਿਹੋ ਜਿਹੀ ਵੀ ਤੁਸੀਂ ਸਮਝਦੇ ਹੋ, ਉਹ ਆਈ ਜਾਂਦੀਆਂ ਨੇ ਮੇਰੇ ਕੋਲ ਤੇ ਮੈਂ ਪੜ੍ਹ ਵੀ ਰਿਹਾ। ਚਾਲੀ ਤਾਂ ਹੁਣੀ ਆਈਆਂ ਨੇ, ਅਠੱਤੀ ਜਾਂ ਚਾਲੀ, ਸਾਰੀਆਂ ਤਾਂ ਨਹੀਂ ਪੜ੍ਹੀਆਂ, ਸੱਤ ਮੈਨੂੰ ਲੱਗੀਆਂ ਕਿ ਛੇ ਸੱਤ ਠੀਕ ਨੇ। ਇਹ ਵੀ ਮੈਂ ਵਾਰਤਕ ਹੀ ਜੰਗ ਬਹਾਦਰ ਗੋਇਲ ਬੜੀ ਕਮਾਲ ਦੀ ਐਸੀ ਅਨੁਵਾਦ ਦੇ ਰੂਪ 'ਚ ਵਾਰਤਕ ਲਿਖ ਰਹੇ ਆ। ਪਰ ਵਾਰਤਕ ਜਦੋਂ ਸੰਜੀਵਨ ਤੁਸੀਂ ਚੂੰਢੀਆਂ ਪੜ੍ਹਦੇ ਹੋ ਤੇ ਪੂਰੀ ਪਿਛਲੇ ਪੰਦਰਾਂ ਜਾਂ ਵੀਹ ਸਾਲ ਦੀ ਵਾਰਤਕ ਦੇਖਦੇ ਹੋ ਤਾਂ ਸਵਾਲ ਨੈਚੁਰਲੀ ਖੜ੍ਹੇ ਹੁੰਦੇ ਹੀ ਆ। ਪੁੱਠ ਸਿੱਧ, ਲਿਖਤ ਪੜ੍ਹਤ, ਫਿਰ ਸਿੱਖ ਤੋਂ ਖੋਜ ਰਹਾ, ਕੋਈ ਸੂਰਜ ਮੰਦਰ ਦੀਆਂ ਪੌੜੀਆਂ, ਵਜ਼ੀਰ ਜੀ ਹੋਰਾਂ ਦੀ। ਸੋ ਚੂੰਢੀਆਂ ਪਹਿਲੀ ਤਾਂ ਗੱਲ ਹੈ ਉਹ ਉਸ ਕਿਸਮ ਦੀ ਵਾਰਤਕ ਦਾ ਹਿੱਸਾ ਨਹੀਂ ਹੈ, ਕਿਉਂਕਿ ਮੈਂ ਕਿਤਾਬ ਪੜ੍ਹੀ ਹੈ, ਮੈਨੂੰ ਸੀ ਵੀ ਹਰਵਿੰਦਰ ਨੌਜਵਾਨ ਆਲੋਚਕ ਆ, ਵਿੱਚੋਂ ਪਾਠ ਚੋਂ ਗੱਲ ਕਰੇਗਾ, ਪਰ ਹਜੇ ਨਵਾਂ ਨੇ ਕੈਰੀਅਰ ਸ਼ੁਰੂ ਕੀਤਾ, ਨੈਚੁਰਲੀ ਉਹਨਾਂ ਦੇ ਕੰਸਰਨ ਨੇ ਜਿਹੜੇ ਉਹ ਉਸ ਕਿਸਮ ਦੇ ਜ਼ਿਆਦਾ ਤਿੱਖੇ ਨੇ ਮਨ 'ਚ, ਔਰ ਉਸ ਏਡੀ ਵੱਡੀ ਮੂਵਮੈਂਟ ਲੜੀ ਹੈ। ਤਾਂ ਕਿਤੇ ਫਿਰ ਗੱਲ ਕਰਨਗੇ। ਵਾਕਈ ਪ੍ਰਧਾਨਗੀ ਮੰਡਲ ਵੀ ਖਤਰਨਾਕ ਆ, ਮਤਲਬ ਇੰਨੇ ਸੀਨੀਅਰ ਬੰਦੇ ਨੇ, ਮੈਨੂੰ ਮੇਰੇ ਤੋਂ ਬਾਅਦ ਇਹ ਕੀ ਬੋਲਣਗੇ ਇਸ ਕਿਤਾਬ ਬਾਰੇ, ਮੈਨੂੰ ਹੋਰ ਖਤਰਾ ਹੈ। ਤੇ ਕੋਈ ਵੀ ਸਾਰੇ ਬੇਲਿਹਾਜ਼ ਨੇ, ਸਿਰਫ ਗੁਰੂ ਜੀ ਜ਼ਰੂਰ ਥੋੜ੍ਹਾ ਜਿਹਾ ਕਰ ਲੈਂਦੇ ਆ ਹਿਸਾਬ ਕਿਤਾਬ ਵੀ ਚਲੋ ਆਸ਼ੀਰਵਾਦ ਦਿਓ, ਥੋੜ੍ਹਾ ਜਿਹਾ ਬਖਸ਼ ਦਿਓ। ਸੋ ਪਰ ਮੈਂ ਜੋ ਮੈਂ ਸੋਚਿਆ ਇਹਦੇ ਬਾਰੇ, ਮੈਂ ਨਾ ਆਪਣੇ ਇਹਦੇ 'ਚ ਤਿੰਨ ਚਾਰ ਨਾਂ ਰੱਖੇ ਸੀ। ਚੂੰਢੀਆਂ ਪਹਿਲਾਂ ਤਾਂ ਗੱਲ ਹੈ ਸਿਰਲੇਖ ਸੰਜੀਵਨ ਜੀ, ਚੂੰਢੀਆਂ ਮੈਂ ਚਰਨਜੀਤ ਨਾਲ ਇਸ ਕਰਕੇ ਸਹਿਮਤ ਹਾਂ, ਉਹ ਅਟਪਟਾ ਜਿਹਾ ਲੱਗਦਾ। ਮੈਂ ਉਹਦੇ 'ਚ ਲਿਖਤਾ ਸੀ ਕਿ ਤਿੰਨ ਚਾਰ ਨਾਂ ਹੋ ਸਕਦਾ ਮਿੱਠੀਆਂ ਚੋਟਾਂ ਹੋਣਾ ਚਾਹੀਦਾ ਸੀ ਮੈਂ ਲਿਖਿਆ, ਜਾਂ ਮਿੱਟੀਆਂ ਮਿੱਠੀਆਂ ਖੱਟੀਆਂ, ਜਾਂ ਹਲਕਾ ਬਿਆਨੀ, ਕੁਛ ਕੁਛ ਵੀ ਉਹ ਹੁੰਦਾ ਜ਼ਿਆਦਾ ਰੈਲੇਵੈਂਟ ਹੁੰਦਾ। ਪਰ ਸੰਜੀਵਨ ਕਿਉਂਕਿ ਇੱਕ ਕਮਿਟਡ ਪ੍ਰੋਗਰੈਸਿਵ ਮਾਰਕਸਿਸਟ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ। ਉਸ ਪਰਿਵਾਰ ਚੋਂ ਆਇਆ ਪਰ ਉਸ ਕਿਸਮ ਦਾ ਕੱਟੜ ਮਾਰਕਸਿਸਟ ਵੀ ਨਹੀਂ। ਮੈਂ ਕੁਝ ਸਮੇਂ ਤੋਂ ਇਹਨਾਂ ਦੀ ਪਰਸਨੈਲਿਟੀ ਨੂੰ ਜਾਣਦਾ। ਮਤਲਬ ਇਹ ਜੋ ਕਿਤਾਬ ਲਿਖੀ ਹੈ ਪੂਰੀ ਅਨੈਸਟੀ ਵਰਤਣ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਦੇਖੋ ਕਿ ਛੱਬੀ ਪੇਜ ਤੋਂ ਕਿਤਾਬ ਸ਼ੁਰੂ ਹੁੰਦੀ ਹੈ, ਇੱਕ ਸੌ ਸੱਠ ਪੇਜ ਤੇ ਖਤਮ ਹੋ ਜਾਂਦੀ ਹੈ। ਕੋਈ ਵੀ ਲੇਖ ਦੋ ਸਵਾ ਦੋ ਪੇਜ ਤੋਂ ਟੱਪਦਾ ਨਹੀਂ, ਦੋ ਹੀ ਪੇਜ ਨੇ ਵੈਸੇ ਤਾਂ, ਡੇਢ ਹੀ ਹੈ ਟੋਟਲ, ਜੇ ਐਵਰੇਜ ਲਾਈਏ ਦੋ ਪੇਜ ਹੀ ਆਉਂਦੇ ਆ। ਦੋ ਪੇਜ ਦਾ ਵਾਰਤਕ ਲੇਖ ਨਹੀਂ ਪਹਿਲਾਂ ਹੈਗਾ ਸਾਡੇ ਕੋਲ। ਇੱਕ ਤਜਰਬਾ ਜ਼ਰੂਰ ਉਹ ਕੀਤਾ ਦੋ ਕਿਤਾਬਾਂ 'ਚ ਪਰਮਿੰਦਰ ਸੋਢੀ ਨੇ, ਉਹ ਅੱਧੇ ਅੱਧੇ ਪੇਜ ਦੇ ਪੌਣੇ ਪੌਣੇ ਪੇਜ ਦੇ, ਉਹ ਕੀ ਨੇ ਦੇਖੋ। ਨਾਟਕ ਦੇ ਵਿੱਚ ਜ਼ਰੂਰ ਸਾਡੇ ਕੋਲ ਮਾਰਕਾ ਸਤੀਸ਼ ਵਰਮਾ ਜੀ ਨੇ ਮਾਰਿਆ, ਗੁਰੂ ਜੀ ਨੇ, ਕਿ ਉਹ ਇੱਕ ਦਿਨ 'ਚ ਇੱਕ ਨਾਟਕ, ਉਹ ਬੜਾ ਆਕਾਰ ਛੋਟਾ, ਕੁਛ ਬਹੁਤ ਹੀ ਸਿੰਬੋਲਿਕ ਔਰ ਜ਼ਿਕਰਯੋਗ ਉਹਨਾਂ 'ਚ ਤੁਸੀਂ ਦੇਖ ਸਕਦੇ ਹੋ। ਚੂੰਢੀਆਂ ਅਸਲ ਦੇ ਵਿੱਚ ਫੇਸਬੁੱਕ ਰਾਹੀਂ ਆਈ ਜਾਂ ਪੰਜਾਬੀ ਟ੍ਰਿਬਿਊਨ ਜਾਂ ਫਲਾਨੀ ਅਖਬਾਰ ਰਾਹੀਂ ਜਾਂ ਨਵਾਂ ਜ਼ਮਾਨਾ ਰਾਹੀਂ, ਉਸ ਤੋਂ ਬਾਅਦ ਕਿਤਾਬ ਬਣੀ, ਵਟ ਐਵਰ it is. ਜ਼ਿਆਦਾਤਰ ਅਸੀਂ ਲੇਖ ਪਹਿਲਾਂ ਪੜ੍ਹੇ ਆ, ਪਰ ਕਿਉਂਕਿ ਮੈਂ ਕਿਸੇ ਹੋਰ ਮਕਸਦ ਲਈ ਵੀ ਇਹਨੂੰ ਪੜ੍ਹਨਾ ਸੀ, ਦੁਬਾਰਾ ਵੀ ਪੜ੍ਹੀ। ਇਹਨਾਂ ਨੇ ਨਾ ਵਿਸ਼ੇ ਵਿਸਤਾਰ ਤੁਸੀਂ ਦੇਖੋ ਧਿਆਨ ਨਾਲ, ਇਹ ਗੱਲ ਸੁਣਨ ਵਾਲੀ ਹੈ, ਬਹੁਤ ਹੀ ਵੱਡੇ ਵਿਸ਼ਿਆਂ ਨੂੰ ਹੱਥ ਪਾਇਆ। ਪਹਿਲਾ ਦੂਜੇ ਹੀ ਲੇਖ ਹੈ ਜਿਹੜਾ ਮਾਰਕਸਵਾਦ ਬਾਰੇ ਹੈ। ਮੇਰੀ ਬੜੀ ਕਿਉਰਿਓਸਿਟੀ ਸੀ ਕਿ ਸੰਜੀਵਨ ਸਾਰੀ ਉਮਰ ਉਸ ਪਰਿਵਾਰ ਨਾਲ ਰਿਹਾ ਜਿਹੜਾ ਕਮਿਊਨਿਸਟ ਪਾਰਟੀ ਆਫ ਇੰਡੀਆ ਜਾਣੀ ਸੀ ਪੀ ਆਈ ਨਾਲ ਜੁੜੇ ਰਹੇ, ਕਾਰਡ ਹੋਲਡਰ ਦੇ ਤੌਰ ਤੇ। ਸੰਜੀਵਨ ਜੀ ਇਪਟਾ ਦੇ ਨਾਲ ਜੁੜੇ ਰਹੇ ਤੇ ਇਹਨਾਂ ਨੇ ਜਦੋਂ ਵੀ ਮਾਰਕਸਵਾਦ ਦੇ ਫੇਲਿਓਰ ਤੋਂ ਘਬਰਾਉਣਾ ਨਹੀਂ ਚਾਹੀਦਾ, ਉਸ ਲੇਖ 'ਚ ਉਹ ਥੋੜ੍ਹਾ ਜਿਹਾ ਕਿ ਲੰਬਾ ਵੀ ਹੈ ਕਿ ਨਿਹਾਰ ਹੋਣ, ਨਿਰਾਸ਼ ਹੋਣ ਦੀ ਲੋੜ ਨਹੀਂ ਬਨਾਮ ਮਾਰਕਸਵਾਦ ਦੀ ਭਾਂਜ। ਮੈਨੂੰ ਸੀ ਵੀ ਕੋਈ ਇਹ ਨਿਓ ਮਾਰਕਸਿਜ਼ਮ ਤੇ ਮਾਰਕਸਿਜ਼ਮ ਦੀ ਡਿਬੇਟ, ਕੱਟੜਤਾ ਜਾਂ ਕਿਉਂ ਇਹਦੇ ਨੂੰ ਅਪਡੇਟ ਕਰਨ ਦੀ ਜ਼ਰੂਰਤ ਆ, ਇਸ ਕਿਸਮ ਦੀ ਕੋਈ ਬਹਿਸ ਹੋਏਗੀ, ਕਿਉਂਕਿ ਮੇਰੇ ਜ਼ਿਹਨ 'ਚ ਸੁਰਜਨ ਜੀਰਵੀ ਦੀ ਇਹ ਹੈ ਵਾਂਗੀ ਸੰਸਾਰ ਸੀ ਉਹਨਾਂ ਦਿਨਾਂ 'ਚ, ਇਹਨੂੰ ਪੜ੍ਹਦੇ ਹੋਏ ਲੇਖ ਨੂੰ, ਕਿ ਸੰਤੋਖ ਸਿੰਘ ਧੀਰ ਦਾ ਮੈਂ ਫੈਨ ਵੀ ਰਿਹਾ, ਕਿਉਂਕਿ ਮੈਂ ਵੀ ਕਮਿਊਨਿਸਟ ਪਾਰਟੀ ਆਫ ਇੰਡੀਆ ਦਾ ਅੱਠ ਸਾਲ, ਅੱਠਵੇਂ ਸਾਲ ਮੈਂ ਪਾਰਟੀ ਤੋਂ ਇਨਐਕਟਿਵ ਹੋਇਆ। ਮੈਂ ਬਹੁਤ ਸੁਣਿਆ ਉਹਨਾਂ ਨੂੰ, ਉਹਨਾਂ ਦੀ ਉਂਗਲੀ, ਮਤਲਬ ਉਹਨਾਂ ਦੀ ਐਕਟਿੰਗ ਵੀ ਕਰਦੇ ਹੁੰਦੇ ਸੀ। ਫਿਰ ਅਸੀਂ ਵੀ ਨਾਟਕ ਨੂਟਕ ਕਰਾਉਂਦੇ ਰਹੇ ਹਾਂ। ਪਰ ਮੈਂ ਇਹਨਾਂ ਦੇ ਜਦੋਂ ਨਾਟਕਾਂ ਬਾਰੇ ਪੜ੍ਹਦਾ ਸੀ ਜਾਂ ਨਾਟਕ ਦੇਖਦਾ ਸੀ, ਇਹ ਇੱਕ ਬਹੁਤ ਹੀ ਕਮਿਟਡ ਔਰ ਅੱਛੇ ਆਪ ਵੀ ਰੋਲ ਮੈਨੂੰ ਜ਼ਿਆਦਾ ਜੱਚਦੇ ਸੀ। ਇਹ ਇਹਦਾ ਮਤਲਬ ਇਹ ਨਹੀਂ ਵੀ ਇਹਨਾਂ ਦੀ ਕੋਈ ਰੈਲੇਵੈਂਸ ਨਹੀਂ। ਕੂਕਿਆਂ ਬਾਰੇ ਲੇਖ, ਯਾਨੀ ਚਾਹੇ ਧਾਰਮਿਕ ਵਿਸ਼ਾ ਹੋਵੇ, ਚਾਹੇ ਸਾਹਿਤ ਜਾਂ ਸਾਹਿਤਕ ਪ੍ਰਦੂਸ਼ਣ ਦਾ ਵਿਸ਼ਾ ਹੋਵੇ, ਚਾਹੇ ਮਾਰਕਸਵਾਦ ਬਨਾਮ ਲਿਬਰਲਿਜ਼ਮ ਹੋਵੇ, ਚਾਹੇ ਬਿਲਕੁਲ ਕੰਟੈਂਪਰੇਰੀ ਸਾਡੇ ਪੋਲੀਟੀਕਲ ਸਿਸਟਮ ਦੀਆਂ ਕੋਈ ਦੁਸ਼ਵਾਰੀਆਂ ਹੋਣ, ਇਹਨਾਂ ਨੇ ਲਿਖਣ ਦਾ ਯਤਨ ਕੀਤਾ। ਪਰ ਕਿਉਂਕਿ ਸਾਡੇ ਦਿਮਾਗ 'ਚ ਬਹੁਤ ਕਿਸਮ ਦੀ ਇੱਕ ਗੰਭੀਰ ਡਿਬੇਟ ਵਾਰਤਕ ਦੇ ਰੂਪ ਦੇ ਵਿੱਚ ਬਣੀ ਹੋਈ ਆ। ਜਦੋਂ ਕਿਸਾਨ ਅੰਦੋਲਨ ਹੋਇਆ ਤਾਂ ਪੰਜਾਬੀ ਟ੍ਰਿਬਿਊਨ ਸੁਰਜੀਤ ਪਾਤਰ ਤੇ ਆਪਣੇ ਪੰਜਾਬੀ ਟ੍ਰਿਬਿਊਨ ਦੇ ਜਿਹੜੇ ਹੈੱਡ ਸੀ ਨਾਟਕਕਾਰ ਸਵਰਾਜ ਵੀਰ, ਉਹ ਉਚੇਚੇ ਤੌਰ ਤੇ ਅਸੀਂ ਪੜ੍ਹਦੇ ਸੀ। ਗੁਰਦੇਵ ਚੌਹਾਨ ਹੋਰਾਂ ਨੇ ਵੀ ਦੋ ਫਿਰ ਵਾਰਤਕ ਦੀਆਂ ਕਿਤਾਬਾਂ, ਤੀਜੀ ਵੀ ਲਿਖਣ ਲਿਖੀ ਜਾਂਦੇ। ਲਗਾਤਾਰ ਜਸਵੰਤ ਜ਼ਫਰ ਨੇ ਵਾਰਤਕ ਤੇ ਹੱਥ ਅਜ਼ਮਾਇਆ। ਬਹੁਤ ਬਹੁਤ ਵੱਡੇ ਵੱਡੇ ਵਿਸ਼ੇ, ਵੱਖੋ ਵੱਖਰੀ ਸ਼ੇਡ ਦੀਆਂ ਜਿਹੜੀਆਂ ਆਈਡੀਓਲੋਜੀਜ਼ ਨੇ, ਉਹ ਉਹਦੇ ਸੰਵਾਦ ਨੂੰ ਹਿੱਸਾ ਬਣਾਇਆ। ਸਾਨੂੰ ਲੱਗਿਆ ਕਿ ਪੰਜਾਬੀ ਜਿਹੜੀ ਵਾਰਤਕ ਆ, ਇਹ ਨੈਕ ਟੂ ਨੈਕ ਹਿੰਦੀ ਜਾਂ ਇੰਗਲਿਸ਼ ਦੇ ਨਾਲ ਹੁਣ ਬਰਮੇਚਦੀ ਆ। ਚੂੰਢੀਆਂ ਉਹਦੇ 'ਚ ਨਾ ਇੱਕ ਹੋਰ ਕਿਸਮ ਦੀ ਵਾਰਤਕ ਆ। ਉਹ ਉਹਨਾਂ ਜੇ ਉੱਦਾਂ ਦੇਖੋਗੇ ਨਾਂ ਬਾਰੇ ਤਾਂ ਪਤਾ ਨਹੀਂ ਕਿੰਨਾ ਇਹਨਾਂ ਤੋਂ, ਜਿੱਦਾਂ ਆਪਾਂ ਕਹਿੰਦੇ it was a slip of tongue, ਪਤਾ ਨਹੀਂ ਇਹ ਸਲਿੱਪ ਆਫ ਕਲਮ ਹੋ ਗਈ, ਕੀ ਹੋ ਗਿਆ। ਹੁਣ ਇਹ ਚੂੰਢੀਆਂ ਕਿਸੇ ਵੀ ਤਰ੍ਹਾਂ ਮੈਟਾਫੋਰਿਕਲੀ ਪ੍ਰੋ ਵੂਮਨ ਨਹੀਂ ਹੈ, ਘੱਟੋ ਘੱਟ ਕਿਸੇ ਵੀ ਕਲਚਰ ਕੰਟੈਕਸਟ ਦੇਖਣ ਦੀ ਕੋਸ਼ਿਸ਼ ਕਰੋ। ਅਸੀਂ ਵਿਅੰਗ ਹੈਗਾ ਇਹਦੇ 'ਚ, ਪਰ ਵਿਅੰਗ ਵੀ ਬੜਾ ਹਲਕਾ। ਕੁਛ ਗੱਲਾਂ ਮਤਲਬ ਕਿ ਸੰਜੀਵਨ ਹੋਰੀ ਦੀ ਸ਼ਾਇਦ ਜਿਹੜੀ ਪਰਸਨੈਲਿਟੀ ਹੈ ਨਾ, ਮੈਨੂੰ ਉਹ ਨਹੀਂ ਕਹਾਂਗਾ ਕਿ ਇਹ ਕੋਈ ਦੱਬੂ ਆ। ਗੱਲ ਇਹ ਕਰਦੇ ਵੀ ਬੜਾ ਠੋਕੇ ਨੇ, ਜਦੋਂ ਫੋਨ ਤੇ ਵੀ ਜੋ ਗੱਲ ਕਹਿਣੀ ਹੈ ਕਹਿ ਦਿੰਦੇ ਨੇ। ਇੱਥੇ ਵੀ ਗੱਲ ਕਹੀ ਹੈ, ਪਰ ਬਹੁਤ ਹੀ ਸੰਕੇਤਕ ਸੰਖੇਪ ਕਹੀ ਹੈ। ਸਹਿਜ ਉਹ ਕਲਾ ਪਰਿਸ਼ਦ ਬਾਰੇ ਵੀ ਇਹਨਾਂ ਨੇ ਬਹੁਤੇ ਨਾਂ ਨਹੀਂ ਲਏ ਜਾਂ ਉਵੇਂ ਆ। ਫਿਰ ਉੱਥੇ ਧਿਰ ਵੰਡ ਬਣਾਉਣ ਨੂੰ ਆਪਣੇ ਆਪ ਤੋਂ ਅਵੋਇਡ ਕਰ ਲੈਂਦਾ ਵੀ ਮੈਂ ਨਾ ਇਹਦੇ ਨਾਲ ਆ ਨਾ ਉਹਦੇ ਨਾਲ ਆ, ਪਰ ਹੋ ਮਾੜਾ ਰਿਹਾ। ਇਹ ਸਾਹਿਤ ਦਾ ਕੰਮ ਇਹ ਨਹੀਂ ਹੈ ਕਿ ਕੋਈ ਪ੍ਰਧਾਨ ਗਲਤ ਲੱਗ ਗਿਆ ਤਾਂ ਉੱਥੇ ਫਿਰ ਇਹ ਆਪਣੀਆਂ ਟਿੱਪਣੀਆਂ ਦਿੰਦੇ ਆ, ਦਿੰਦੇ ਨੇ ਕਿ ਵੀ ਸਾਨੂੰ ਕੀ ਕਰਨਾ ਚਾਹੀਦਾ। ਇਸ ਕਿਸਮ ਦੀ ਜਿਹੜੀ ਕਿਤੇ ਕਿਤੇ ਲੇਖ ਤੁਹਾਨੂੰ ਆਨੰਦ ਦਿੰਦੇ ਨੇ ਇੱਕਦਮ, ਇਹ ਨਹੀਂ ਕਿ ਇਹਨਾਂ ਕੋਲ ਸ਼ੈਲੀ ਨਹੀਂ। ਪੇਂਡੂ ਮੁਹਾਵਰਾ, ਉਹਦੇ 'ਚ ਮੁਹਾਵਰਿਆਂ ਨੂੰ ਕਿਸ ਕੰਟੈਕਸਟ ਦੇ ਵਿੱਚ ਵਰਤਣਾ ਸੰਖੇਪ ਵਾਰਤਕ ਦੇ, ਉਹ ਉਹ ਬੜੀ ਸਾਰਥਕ ਗੱਲ ਆ। ਉਹ ਉੱਥੇ ਇਹ ਕਰ ਸਕਦੇ ਤਜਰਬਾ ਆਉਣ ਵਾਲੇ ਸਮੇਂ 'ਚ, ਕਿਉਂਕਿ ਉਸ ਤਰ੍ਹਾਂ ਵਾਰਤਕ ਲੇਖਕ ਨਹੀਂ। ਇਹਨਾਂ ਨੇ ਡੈਣ ਤੋਂ ਆਪਣਾ ਰੂਪਾਂਤਰ ਨਾਟਕ ਤੋਂ, ਜਾਨੀ ਧੀਰ ਦੀ ਕਹਾਣੀ ਸੀ ਡੈਣ, ਉਹ ਤੋਂ ਆਪਣਾ ਸਫ਼ਰ ਸ਼ੁਰੂ ਕੀਤਾ ਸੀ। ਵਾਰ-ਵਾਰ ਉਹ ਖੇਡਿਆ ਗਿਆ, ਫਿਰ ਇਹਨਾਂ ਦੀ ਬੇਟੀ ਵੀ ਕਲਾਕਾਰ ਬਣੀ, ਜਾਣੀ ਸਵੀਕ੍ਰਿਤੀ ਨਾਟਕ ਨਾਟਕਕਾਰ ਦੇ ਤੌਰ ਤੇ ਆ। ਦਾਰਸ਼ਨਿਕ ਜਾਂ ਪੋਲੀਟੀਕਲ ਵਾਰਤਕ ਲਿਖਣਾ ਥੋੜ੍ਹਾ ਜਿਹਾ ਟੇਢਾ ਕੰਮ ਆ, ਉਹਦੇ 'ਚ ਕਾਫੀ ਲੰਬੀ ਜਿਹੜੀ ਨੌਲੇਜ ਹੈ ਨਾ, ਉਹ ਨੌਲੇਜ ਦਾ ਜਿਹੜਾ ਮਲਟੀਪਲ ਡਾਇਲੋਗ ਆ, ਉਹ ਉਹਦੇ 'ਚ ਸ਼ਾਮਲ ਜਦੋਂ ਤੱਕ ਨਹੀਂ ਹੋਏਗਾ, ਉਹ ਬਹੁਤ ਜ਼ਿਆਦਾ ਪਰਪੱਕ ਜਾਂ ਉਸ ਕਿਸਮ ਦੇ ਲੰਮੇ ਸਮੇਂ ਤੱਕ ਰਹਿਣ ਵਾਲੀ ਵਾਰਤਕ ਨਹੀਂ ਬਣੇਗੀ। ਇਹਨਾਂ ਦੀ ਰੈਲੇਵੈਂਸ ਥੋੜ੍ਹੇ ਥੋੜ੍ਹੇ ਸਮੇਂ 'ਚ ਹੋਏਗੀ, ਪਰ ਕਿਤੇ ਕਿਤੇ ਜਿਵੇਂ ਬੁੜੀਆਂ ਨੂੰ ਗਿੱਧਾ ਨਹੀਂ ਸਿਖਾਈਦਾ, ਇਹਦੇ 'ਚ ਥੋੜ੍ਹੀਆਂ ਜਿਹੀਆਂ ਲਾਈਨਾਂ 'ਚ ਹੀ ਇੱਕ ਫਿਕਰੇ ਦੇ ਨਾਲ ਹੀ ਉਹ ਕਹਿੰਦੇ ਸਕੂਲਾਂ ਦੀ ਸਕੂਲਿੰਗ ਕਰ ਰਹੇ ਮੁੱਖ ਵਕਤਾ ਨੇ ਲਾਊਡ ਹੋਣ ਦਾ ਮਤਲਬ ਉੱਚਾ ਬੋਲਣ ਤੋਂ ਕੱਢ ਲਿਆ। ਵਿਅੰਗ ਇਹਨਾਂ ਨੇ ਆਪਣੇ ਕਈ ਸਾਡੇ ਸਾਥੀ ਹੁੰਦੇ ਆ, ਮੈਂ ਵੀ ਕਾਮਰੇਡ ਜ਼ਿਆਦਾ ਕਾਮਰੇਡਾਂ 'ਚ ਰਿਹਾ, ਕਿ ਸਿਖਾਉਣ ਤਾਂ ਮਾਰਕਸਵਾਦ ਗਏ ਵੀ ਭਾਸ਼ਾ ਆਲੋਕ ਵਰਤੀ, ਜਾਨੀ ਲੋਕਾਂ ਤੋਂ ਉਲਟ। ਉਹਨੇ ਕਿਹਾ ਵੀ ਯਾਰ ਇਹ ਕਿਤੇ ਰਿਟੋਰਿਕ ਤਾਂ ਨਹੀਂ ਹੋ ਗਿਆ, ਯਾਨੀ ਲਾਊਡ ਤਾਂ ਨਹੀਂ ਹੋ ਗਿਆ। ਤੇ ਜਦੋਂ ਸਾਰਾ ਉਹਨੇ ਜਵਾਬ ਦਿੱਤੇ ਕਿ ਨਹੀਂ ਵੀਰੇ, ਥੋੜ੍ਹਾ ਜਿਹਾ ਇਹ ਸਪੀਕਰ ਹੈ ਨਾ, ਚਾਰ ਉਂਗਲਾਂ ਦਾ ਗੈਪ ਵਾਲਾ ਨਹੀਂ ਸੀ ਹੈਗਾ, ਥੋੜ੍ਹਾ ਜਿਹਾ ਜ਼ਿਆਦਾ ਨੇੜੇ ਹੋਣਾ ਪੈਂਦਾ ਸੀ। ਤਾਂ ਇਹ ਕਹਿੰਦੇ ਆ ਕਿ ਐਸੇ ਤਾਂ ਸਾਡੇ ਬੁੱਧੀਜੀਵੀ ਨੇ ਸੱਤ ਅੱਠ ਲੇਖਾਂ ਦੇ ਵਿੱਚ ਇਸ ਕਿਸਮ ਦਾ ਮਾਰਕਾ ਮਾਰਤੇ ਨੇ, ਇਹ ਨਹੀਂ ਕਿ ਯਤਨ ਨਹੀਂ ਹੈਗਾ। ਮੈਨੂੰ ਫੇਰ ਦੁਬਾਰਾ ਇਹ ਲੱਗਦਾ ਕਿ ਇੰਨੇ ਸੰਖੇਪ ਦੇ ਵਿੱਚ ਵਾਰਤਕ ਲੇਖਾਂ ਨੂੰ ਸਮੇਟਣਾ ਔਖਾ ਕੰਮ ਆ। ਸੋ ਇਹ ਇੱਕ ਤਰ੍ਹਾਂ ਦਾ ਐਕਸਪੈਰੀਮੈਂਟ ਆ, ਆਪਣੇ ਮਨ ਦੀਆਂ ਜਿਹੜੀਆਂ ਗੱਲਾਂ ਨੇ, ਚਾਹੇ ਉਹ ਉਹ ਪ੍ਰਤੀਬੱਧ ਬੰਦੇ ਦੇ ਕੰਸਰਨਸ ਨੇ ਕਿ ਜੋ ਕੁਛ ਵਾਪਰਿਆ, ਮਤਲਬ ਆਪਣੀ ਆਈਡੀਆਲੋਜੀ ਦੀ ਰੈਪੂਟੇਸ਼ਨ ਆ ਇਹਨਾਂ ਦਵਾ, ਕਿਉਂਕਿ ਇਹ ਸੱਚੇ ਨੇ, ਓਨੈਸਟ ਨੇ। ਇਹ ਓਨੈਸਟੀ ਔਰ ਉਹ ਸੱਚ ਇਹਨਾਂ ਸਾਰੇ ਲੇਖਾਂ 'ਚ ਝਲਕਦਾ, ਕਿਤੇ ਵੀ ਉਸ ਤਰ੍ਹਾਂ ਦਾ ਨਹੀਂ ਲੱਗਦਾ। ਫਿਰ ਇਹਨਾਂ ਨੇ ਆਜ਼ਾਦੀ ਦੇ ਪਹਿਲੇ ਜਿਹੜੇ ਘੁਲਾਟੀਏ ਸੀ ਨਾਮਧਾਰੀ, ਉਹ ਵੀ ਵੱਡਾ ਲੇਖ ਹੋਣਾ ਚਾਹੀਦਾ ਸੀ ਜੇ ਤੁਸੀਂ ਪੰਗਾ ਲੈ ਹੀ ਲਿਆ। ਸੰਕੇਤ ਤਾਂ ਦੇਤੇ ਕਿ ਇਹ ਸੀ ਪਹਿਲੇ, ਇੱਕ ਪਹਿਲੇ ਕੌਣ ਸੀ? ਪਹਿਲੇ ਕੋਈ ਮੰਗਲ ਪਾਂਡੇ ਕਹਿੰਦਾ, ਕੋਈ ਬੁੱਧ ਪਾਂਡੇ ਕਹਿੰਦਾ, ਕਰੀਏ ਕੀ? ਫਿਰ ਜਾਂ ਤਾਂ ਉਸ ਡਿਬੇਟ 'ਚ ਪਾਓ ਤੁਸੀਂ ਮਲਟੀਪਲ ਜਿਹੜਾ ਡਾਇਲੌਗ ਹੈ ਨਾ। ਸੋ ਜੇ ਤਾਂ ਉਸ ਦ੍ਰਿਸ਼ਟੀ ਤੋਂ ਤੁਸੀਂ ਐਕਸਪੈਕਟੇਸ਼ਨਸ ਰੱਖ ਕੇ ਜਾਓਗੇ, ਫਿਰ ਤੁਸੀਂ ਇਹਨੂੰ ਕ੍ਰਿਟੀਸਾਈਜ਼ ਕਰੋਗੇ।
ਆਟੋਬਾਇਓਗ੍ਰਾਫੀਕਲ ਗੱਲਾਂ ਨੇ ਜਿਹੜੀਆਂ ਨੇਚਰਲੀ ਉੱਥੇ ਬੰਦਾ ਥੋੜ੍ਹਾ ਈਜ਼ ਫੀਲ ਕਰਦਾ, ਸੌਖਾ ਮਹਿਸੂਸ ਕਰਦਾ, ਮੈਂ ਨਾਟਕਕਾਰ ਕਿਵੇਂ ਬਣਿਆ। ਉਹਦੇ 'ਚ ਬਿਲਕੁਲ ਪੋਇਟਿਕ ਗੱਲਾਂ ਨੇ ਤਾਇਆ ਤੇ ਤਾਈ ਜੀ ਵਾਲੇ। ਇੱਕ ਤਾਂ ਬਹੁਤ ਪ੍ਰਭਾਵਿਤ ਨੇ ਸੰਤੋਖ ਸਿੰਘ ਧੀਰ ਹੋਰਾਂ ਦੀ, ਬੜੀ ਪਲੈਜੈਂਟ ਵੀ ਔਰ ਗੁੱਸੇ ਵਾਲੀ, ਦੋਨੇ ਤਰ੍ਹਾਂ ਦੀ ਪਰਸਨੈਲਿਟੀ ਹੈ। ਜਦੋਂ ਉਹਨਾਂ ਨੂੰ ਗੁੱਸਾ ਆਉਂਦਾ ਸੀ, ਉਹ ਬਹੁਤ ਭੜਕੇ ਬੋਲਦੇ ਸੀ। ਯਾਨੀ ਉਹਨਾਂ ਦੇ ਇੱਕ ਤਰ੍ਹਾਂ ਦੇ ਫੈਨ ਦੇ ਤੌਰ ਤੇ ਜੋ ਤਾਈ ਜੀ ਬਾਰੇ ਐਕਸਪੀਰੀਅੰਸਸ ਨੇ, ਉੱਥੇ ਇਹਨਾਂ ਦੀ ਸ਼ੈਲੀ ਆ ਵਾਰਤਕ ਦੀ, ਇਹ ਇਮੋਸ਼ਨਲ ਵੀ ਆ ਤੇ ਥੋੜ੍ਹੀ ਬਹੁਤੀ ਪੋਇਟਿਕ ਵੀ ਆ, ਉਹ ਲੇਖ ਬੜੇ ਤੁਹਾਡੇ ਬਣਦੇ ਨੇ। ਇਸੇ ਤਰ੍ਹਾਂ ਬਹੁਤ ਸੰਖੇਪ 'ਚ ਇੱਥੇ ਵੀ ਇਹਨੇ ਕਜੀਏ ਦੀ ਜੜ ਕੋਈ ਇੱਕ ਵਿਅਕਤੀ ਨਹੀਂ, ਮਤਲਬ ਇਸ ਕਿਸਮ ਦੀਆਂ ਟਿੱਪਣੀਆਂ ਬਹੁਤੇ ਲੇਖਾਂ 'ਚ ਨੇ। ਜਦੋਂ ਇਹ ਰਾਜਨੀਤੀ ਦੀ ਜਾਂ ਕਲਾ ਪਰੀਸ਼ਦ ਦੀ ਜਾਂ ਸਾਹਿਤਕ ਸਭਾਵਾਂ ਦੇ ਪ੍ਰਦੂਸ਼ਣ ਦੀ ਗੱਲ ਕਰਦੇ ਨੇ, ਇਹ ਫਿਰ ਇੱਕ ਵਿਜ਼ਡਮ ਲੈ ਕੇ ਆਉਂਦੇ ਨੇ। ਕੋਈ ਕੋਈ ਇੱਕ ਇਕੱਲਾ ਵਿਅਕਤੀ ਕਜੀਏ ਦੀ ਜੜ ਨਹੀਂ ਹੁੰਦਾ, ਇਹ ਸਿਸਟਮ ਹੁੰਦਾ। ਪਰ ਇਹ ਵੀ ਨਾ ਥੋੜ੍ਹਾ ਅਵਾਇਡ ਕਰਨ ਵਾਲੀ ਗੱਲ ਹੋ ਜਾਂਦੀ ਹੈ, ਕਜੀਏ ਦੀ ਜੜ ਇੰਡੀਵਿਜੂਅਲ ਵੀ ਹੁੰਦਾ ਮੇਰੇ ਹਿਸਾਬ ਨਾਲ। ਤਾਂ ਫਿਰ ਤੁਸੀਂ ਜੇ ਖੜੇ ਨਜ਼ਰ ਆਉਂਦੇ ਹੋ ਕਿ ਇਹ ਬੰਦਾ ਤਾਂ ਨਹੀਂ ਹੈਗਾ ਠੀਕ ਜਿਹੜਾ ਆ ਗਿਆ, ਜਿਹਦੇ ਕਰਕੇ ਧਰਨੇ ਲੱਗ ਰਹੇ ਆ, ਪਰ ਇਹ ਜਿਹੜੀ ਧਿਰ ਆਪਣੇ ਆਪ ਨੂੰ ਸਿਆਣੀ ਦੱਸ ਕੇ ਪ੍ਰੋਟੈਸਟ ਕਰ ਰਹੀ ਹੈ, ਉਹਨੂੰ ਹੋਰ ਸਿਆਣਪ ਦੇਣ ਲਈ ਦੀ ਕੋਸ਼ਿਸ਼ ਇਹ ਵੀ ਇੱਕ ਹੈਗੀ ਆ, ਕਿਉਂਕਿ ਇੱਕ ਨਾਇਕਤਵ ਤਾਂ ਲਿਖਤ ਦੇ ਵਿੱਚ ਤੁਸੀਂ ਯਤਨ ਕਰਦੇ ਹੋ। ਸੋ ਇਸ ਕਿਸਮ ਦੇ ਲੇਖਾਂ ਦੇ ਨਾਲ ਸਾਰੇ ਜਿਹੜੇ ਕੰਟੈਂਪਰੇਰੀ ਵਿਸ਼ੇ ਨੇ, ਸੰਜੀਵਨ ਉਹਨਾਂ ਤੇ ਇੱਕ ਤਰ੍ਹਾਂ ਦਾ ਤਜਰਬਾ ਕਰਦਾ। ਤੇ ਨੈਚੁਰਲੀ ਜਦੋਂ ਇਹ ਛਪ ਗਏ ਸੀ, ਪਹਿਲਾਂ ਹੀ ਛਪੇ ਹੋਏ ਸੀ, ਤਾਂ ਉਹਨਾਂ ਨੂੰ ਜਿਹੜੇ ਰਹਿ ਗਏ ਸੀ ਸਾਰਿਆਂ ਨੂੰ ਕਿਤਾਬ ਦੇ ਰੂਪ ਦੇ ਵਿੱਚ ਦੇਣਾ। ਗੁਰਬਖਸ਼ ਸਿੰਘ ਪ੍ਰੀਤਲੜੀ ਦੀ ਸ਼ਖਸੀਅਤ ਦੇ ਨਾਲ ਰੈਫਰੈਂਸਸ ਵੀ ਨੇ, ਪਰ ਜ਼ਿਆਦਾਤਰ ਉਹਨਾਂ ਤੋਂ ਪ੍ਰਭਾਵਿਤ ਉਹ ਲੇਖ ਹੀ ਹੈ ਪੂਰਾ। ਭਾਬੀ ਮੈਂ ਇਹਨਾਂ ਦਾ ਨਾਟਕੀ ਰੂਪਾਂਤਰਨ ਕਿਉਂ ਕੀਤਾ, ਮਤਲਬ ਉਹਦੇ ਕਾਰਨ ਦੱਸੇ ਨੇ। ਜ਼ਿਆਦਾਤਰ ਲੇਖ ਇਹਨਾਂ ਦੇ ਜਿਹੜੇ ਸਵੈ ਨਾਲ, ਨਿੱਜ ਨਾਲ, ਇਹਨਾਂ ਦੀ ਲੇਖਣੀ ਦੇ ਨਾਲ, ਇਹਨਾਂ ਦੀ ਨਾਟਕਕਾਰੀ ਨਾਲ ਸੰਬੰਧਿਤ ਨੇ ਕਿ ਮੈਂ ਨਾਟਕਕਾਰ ਕਿੱਦਾਂ ਬਣਿਆ। ਉਹ ਜਿਹੜਾ ਜਦੋਂ ਇਹ ਆਪਣੀ ਧੀ ਬਾਰੇ ਲੇਖ ਦੱਸਦੇ ਆ, ਉਹ ਲੇਖ ਵੀ ਬਹੁਤ ਸੰਜੀਵਨ ਜੀ ਬਹੁਤ ਹੀ ਕੰਮ ਦਾ, ਕਿ ਬੰਦਾ ਕਿੱਡਾ ਵੀ ਕਿਸੇ ਦਾ ਫੈਨ ਹੋਵੇ, ਇੱਕ ਅੰਦਰ ਲਲਕ ਲਾਲਸਾ ਪੋਜ਼ੀਟਿਵ ਹੋਣੀ ਵੀ ਚਾਹੀਦੀ ਆ ਕਿ ਮੇਰੀ ਕੀ ਐਗਜ਼ਿਸਟੈਂਸ ਆ। ਜੇ ਮੈਂ ਸੰਤੋਖ ਸਿੰਘ ਧੀਰ ਦਾ ਭਤੀਜਾ ਹੀ ਰਹਿਣਾ ਜਿਹਨੂੰ, ਜਾਂ ਆਪਣਾ ਰਿਪੁਦਮਨ ਦਾ ਬੇਟਾ ਹੀ ਰਹਿਣਾ, ਰਿਪੁਦਮਨ ਸਿੰਘ ਰੂਮ, ਉਹ ਵੀ ਵੱਡੇ ਲੇਖਕ ਸੀ, ਪਰ ਜਦੋਂ ਇਹਨਾਂ ਦੀ ਵਾਹ ਵਾਹ ਹੁੰਦੀ ਆ ਦੇਖੋ, ਅਸੀਂ ਜਾਣਦੇ ਹਾਂ ਕਿ ਸੰਤੋਖ ਸਿੰਘ ਧੀਰ ਝੂਠੀ ਵਾਹ ਵਾਹ ਨਹੀਂ ਸੀ ਕਰਦੇ, ਉਹ ਉੱਠ ਕੇ ਆ ਜਾਂਦੇ ਸੀ ਨਾਟਕ ਦੇਖਦੇ ਹੋਏ ਵੀ। ਈਵਨ ਏ ਐਸ ਐਫ ਦੇ ਮੈਂ ਸਟੇਜਾਂ 'ਚ ਦੇਖਿਆ ਵੀ ਇਹ ਕੀ ਬਕਵਾਸ ਆ, ਮੈਂ ਚੱਲਿਆ ਵੀ ਮੈਂ ਨਹੀਂ ਦੇਖ ਸਕਦਾ ਹੈਗਾ। ਸੋ ਉਹਨਾਂ ਦੀ ਥਾਪਣਾ ਦੇਣੀ, ਇੱਕ ਰਜਿਸਟੈਂਸ, ਇੱਕ ਅਸਤਿਤਵ ਇਹਨਾਂ ਨੇ ਇੱਕ ਨਾਟਕਕਾਰ ਦੇ ਤੌਰ ਤੇ ਦੇਖਿਆ। ਨੈਚੁਰਲੀ ਜਦੋਂ ਬੰਦਾ ਇੱਕ ਨਾਟਕ ਦੇ ਤੌਰ ਤੇ, ਇੱਕ ਸਫਲ ਰੰਗਕਰਮੀ ਦੇ ਤੌਰ ਤੇ, ਤੇ ਪੂਰਾ ਜਿਹੜਾ ਅ, ਅਗਲੀ ਪੀੜ੍ਹੀ ਆ ਉਹ ਵੀ ਇੱਕ ਇਸ ਕਲਾ ਦੇ ਖੇਤਰ 'ਚ ਸਫਲਤਾ ਦੀ ਪੌੜੀਆਂ ਚੜ੍ਹਦਾ ਹੋਵੇ, ਤਾਂ ਲੇਖਕ ਨੂੰ ਹੁੰਦਾ ਕਿ ਆਟੋਬਾਇਓਗ੍ਰਾਫਿਕਲੀ ਮੈਂ ਵੀ ਕੁਛ ਲੇਖ ਇਹ ਲਿਖਾਂ। ਸੋ ਉਹ ਇੱਕ ਤਰ੍ਹਾਂ ਦਾ ਤਜਰਬਾ, ਮੁੱਢਲਾ ਤਜਰਬਾ, ਸੰਖੇਪਤਾ ਇਹਦੀ ਖੂਬਸੂਰਤੀ ਆ ਕਿ ਇਹਦੀ ਖਾਮੀ ਆ, ਇਹ ਡਿਸਾਈਡ ਇੱਥੇ ਖੜ੍ਹ ਕੇ ਅੱਜ ਹੀ ਤਾਂ ਮੁਸ਼ਕਿਲ ਆ ਹੋਣਾ, ਪਰ ਮੈਨੂੰ ਲੱਗਦਾ ਇਹ ਖੁਦ ਸੋਚਣਗੇ ਕਿ ਜਦੋਂ ਤੁਸੀਂ ਵਿਸ਼ੇ ਵੱਡੇ ਲਓ, ਫਿਲਾਸੋਫੀਕਲ ਲਓ, ਕਿਸੇ ਇਜ਼ਮ ਦੇ ਲਓ ਜਾਂ ਕਿਸੇ ਰਿਲੀਜੀਅਸ ਜਾਂ ਪੋਲੀਟੀਕਲ ਮੂਵਮੈਂਟ ਦੇ ਲਓ, ਫਿਰ ਤੁਹਾਨੂੰ ਬਹੁਮੁਖੀ ਸੰਵਾਦ ਦੇ ਵਿੱਚ ਪੈ ਕੇ ਇਕੱਲੀ ਸ਼ੈਲੀ ਨੇ, ਇਕੱਲੇ ਛੋਟੇ ਮੋਟੇ ਕਲਾਕਾਰੀ ਨੇ ਵਾਰਤਕ ਦੇ ਵਿੱਚ ਕੰਮ ਨਹੀਂ ਕਰਨਾ, ਹੋਰ ਜ਼ਿਆਦਾ ਗੰਭੀਰ ਸੰਵਾਦ ਦੇ ਵਿੱਚ ਤੁਹਾਨੂੰ ਉਤਰਨਾ ਪਏਗਾ। ਸੋ ਇਹਨਾਂ ਸ਼ਬਦਾਂ ਦੇ ਨਾਲ ਬਹੁਤ ਬਹੁਤ ਧੰਨ ਮੁਬਾਰਕਬਾਦ ਬਹੁਤ, ਕਿਉਂਕਿ ਇੰਨੇ ਬੰਦੇ ਨਹੀਂ ਅੱਜ ਕੱਲ੍ਹ ਆਉਂਦੇ। ਤੁਹਾਡੀ ਬਣੀ ਬਣਾਈ ਤੇ ਇਹ ਤੁਹਾਡੀ ਨਾਟਕਕਾਰੀ ਤੇ ਤੁਹਾਡੀ ਮਿਹਨਤ ਆ ਕਿ ਬਹੁਤ ਹੀ ਉੱਚ ਪਾ ਜਿਹੜੀ ਆਡੀਅੰਸ ਹੈ ਜਿਹੜੀ ਸੁਣਨ ਵਾਸਤੇ ਆਈ ਹੈ। So thank you very much.